Shri Harmandir Sahib ਨਤਮਸਤਕ ਹੋਏ ਸੀਐਮ ਮਾਨ, ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦੇ ਉੱਤੇ ਦਿੱਤਾ ਬਿਆਨ। ਈਮੇਲ ਕਿੱਥੋਂ ਆਈਆਂ, ਪੁਲਿਸ ਦੇ ਵੱਲੋਂ ਜਾਂਚ ਜਾਰੀ। ਕਿਹਾ ਅਸੀਂ ਮੁਲਜ਼ਮਾਂ ਦੇ ਬਹੁਤ ਨੇੜੇ। ਸੀਐਮ ਦੇ ਨਾਲ ਮੁਲਾਕਾਤ ਤੇ ਬੋਲੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ, ਕਿਹਾ ਸੀਐਮ ਦੇ ਨਾਲ ਦਰਬਾਰ ਸਾਹਿਬ ਦੀ ਸੁਰੱਖਿਆ ਤੇ ਹੋਈ ਚਰਚਾ, ਮੁੱਖ ਮੰਤਰੀ ਨੇ ਕਾਰਵਾਈ ਦਾ ਦਿੱਤਾ ਭਰੋਸਾ। ਸਰਕਾਰ ਦੇ ਵੱਖਰੇ ਸ਼ਤਾਬਦੀ ਸਮਾਗਮਾਂ ਦੇ ਉੱਤੇ ਐਸਜੀਪੀਸੀ ਪ੍ਰਧਾਨ ਧਾਮੀ ਨੇ ਚੁੱਕੇ ਸਵਾਲ, ਕਿਹਾ ਧਾਰਮਿਕ ਕੰਮਾਂ ਦੇ ਵਿੱਚ ਦਖਲ ਦੇਣ ਤੋਂ ਪਰਹੇਜ਼ ਕਰੇ ਸਰਕਾਰ। ਤਾਂ ਸੀਐਮ ਬੋਲੇ ਕਿ ਐਸਜੀਪੀਸੀ ਨੇ ਲਿਆ ਹੈ ਕਾਪੀਰਾਈਟ। Bikram Majithia ਨੂੰ ਫਿਲਹਾਲ ਮੁਹਾਲੀ ਕੋਰਟ ਤੋਂ ਨਹੀਂ ਮਿਲੀ ਰਾਹਤ, ਜ਼ਮਾਨਤ ਅਰਜ਼ੀ ਤੇ ਹੁਣ ਪੱਚੀ ਜੁਲਾਈ ਨੂੰ ਹੋਵੇਗੀ ਅਗਲੀ ਸੁਣਵਾਈ। ਬੈਰਕ ਬਦਲਣ ਦੇ ਮਾਮਲੇ 'ਚ ਵੀ ਕੋਰਟ ਨੇ ਮੰਗਿਆ ADGP ਜੇਲ੍ਹਾਂ ਤੋਂ ਜਵਾਬ। ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਅਹਿਮ ਫੈਸਲਾ, ਪੋਜੈਸ਼ਨ ਲੈਣ ਤੋਂ ਬਾਅਦ ਜ਼ਮੀਨ ਮਾਲਕ ਨੂੰ ਇੱਕ ਲੱਖ ਰੁਪਏ ਸਾਲਾਨਾ ਦੇਵੇਗੀ ਸਰਕਾਰ, ਹਰ ਸਾਲ ਦਸ ਫੀਸਦ ਦਾ ਕੀਤਾ ਜਾਵੇਗਾ ਇਜ਼ਾਫਾ। ਲੈਂਡ ਪੂਲਿੰਗ ਸਕੀਮ ਦੇ ਉੱਤੇ ਸਿਆਸੀ ਘਮਸਾਨ ਜਾਰੀ, ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਲੁਧਿਆਣਾ 'ਚ ਅਕਾਲੀ ਦਲ ਦਾ ਵੱਡਾ ਪ੍ਰਦਰਸ਼ਨ, ਸਰਕਾਰ ਦੀ ਸਕੀਮ ਨੂੰ ਦੱਸਿਆ ਕਿਸਾਨ ਵਿਰੋਧੀ। ਖਡੂਰ ਸਾਹਿਬ ਦੇ ਐਮਪੀ ਅੰਮ੍ਰਿਤਪਾਲ ਤੇ ਜੇਲ੍ਹ ਦੇ ਵਿੱਚ ਨਸ਼ਾ ਕਰਨ ਦੇ ਇਲਜ਼ਾਮ, ਬਾਜੇਕੇ ਤੇ ਵਰਿੰਦਰ ਫੌਜੀ ਦੇ ਦਰਜ ਕਰਾਏ ਬਿਆਨਾਂ ਦੇ ਵਿੱਚ ਜ਼ਿਕਰ। ਵਕੀਲ ਨੇ ਨਕਾਰੇ ਇਲਜ਼ਾਮ, ਕਿਹਾ ਇਹ ਅੰਮ੍ਰਿਤਪਾਲ ਦੇ ਅਕਸ ਨੂੰ ਖਰਾਬ ਕਰਨ ਦੀ ਕੋਸ਼ਿਸ਼। ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਜਗਦੀਪ ਧਨਖੜ ਦਾ ਅਸਤੀਫਾ ਰਾਸ਼ਟਰਪਤੀ ਨੇ ਕੀਤਾ ਮਨਜ਼ੂਰ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬੋਲੇ, ਧਨਖੜ ਜੀ ਨੇ ਕਈ ਭੂਮਿਕਾਵਾਂ ਦੇ ਵਿੱਚ ਦੇਸ਼ ਦੀ ਕੀਤੀ ਸੇਵਾ, ਉਹਨਾਂ ਦੀ ਚੰਗੀ ਸਿਹਤ ਦੀ ਕਰਦਾ ਹਾਂ ਕਾਮਨਾ। ਅਮਰੀਕਾ ਤੋਂ ਲਿਆਂਦੇ ਤਿੰਨ ਅਪਾਚੇ ਹੈਲੀਕਾਪਟਰ ਭਾਰਤੀ ਫੌਜ ਦੇ ਵਿੱਚ ਸ਼ਾਮਿਲ, ਜੋਧਪੁਰ ਦੇ ਵਿੱਚ ਹੋਣਗੇ ਤਾਇਨਾਤ। ਫੌਜ ਨੇ ਸੋਸ਼ਲ ਮੀਡੀਆ ਤੇ ਜਾਰੀ ਕੀਤੀਆਂ ਤਸਵੀਰਾਂ। ਸਤਿ ਸ਼੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਫਰਕ ਤਾਂ ਪੈਂਦਾ ਦੇ ਵਿੱਚ ਪੰਜਾਬ ਦੀਆਂ ਅਹਿਮ ਖਬਰਾਂ ਔਰ ਇਸ ਦੇ ਨਾਲ ਨਾਲ ਗੱਲ ਸਾਡੇ ਦਰਸ਼ਕਾਂ ਦੀ, ਜਿਹੜੇ ਬਹੁਤ ਸਾਰੇ ਵੀਡੀਓਜ਼ ਬਣਾ ਕੇ ਸਾਨੂੰ ਭੇਜ ਰਹੇ ਨੇ, ਜੋ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀਆਂ ਕਰਦੇ ਹਾਂ ਰੁੱਖ ਲਗਾਉਣ ਦੀ। ਪਰ ਮੈਂ ਸ਼ੁਰੂਆਤ ਕਰਨ ਜਾ ਰਿਹਾ ਇੱਕ ਅਹਿਮ ਖਬਰ ਦੇ ਨਾਲ। ਇਹ Bikram Majithia ਦੇ ਨਾਲ ਜੁੜੀ ਹੋਈ ਖਬਰ ਹੈ। Bikram Majithia ਨੂੰ ਫਿਲਹਾਲ ਰਾਹਤ ਨਹੀਂ ਹੈ। ਜੀ ਹਾਂ, ਮੁਹਾਲੀ ਕੋਰਟ ਤੋਂ ਅੱਜ ਜ਼ਮਾਨਤ ਨਹੀਂ ਮਿਲੀ, ਹੁਣ ਅਗਲੀ ਸੁਣਵਾਈ ਪੱਚੀ ਤਰੀਕ ਨੂੰ ਹੋਵੇਗੀ। ਜਾਂ ਅਗਲੀ ਸੁਣਵਾਈ ਪੱਚੀ ਜੁਲਾਈ ਨੂੰ ਹੋਵੇਗੀ। ਬੈਰਕ ਬਦਲਣ ਦੇ ਮਾਮਲੇ ਦੇ ਵਿੱਚ ਕੋਰਟ ਨੇ ਜਵਾਬ ਮੰਗਿਆ ਹੈ। ADGP ਜੇਲ੍ਹ ਨੂੰ ਕੋਰਟ ਨੇ ਆਦੇਸ਼ ਦਿੱਤਾ ਕਿ ਦੋ ਦਿਨ ਦੇ ਵਿੱਚ ਰਿਪੋਰਟ ਸੌਂਪੀ ਜਾਵੇ।
Bikram Majithia ਨੂੰ ਫਿਲਹਾਲ ਅਦਾਲਤ ਤੋਂ ਰਾਹਤ ਨਹੀਂ ਮਿਲੀ ਹੈ। ਜ਼ਮਾਨਤ ਦੀ ਪਟੀਸ਼ਨ ਲਗਾਈ ਗਈ ਸੀ, ਫਿਲਹਾਲ ਜ਼ਮਾਨਤ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਟਲ ਗਈ, ਤਾਂ ਸੁਣਵਾਈ ਹੁਣ ਪੱਚੀ ਤਰੀਕ ਨੂੰ ਹੋਏਗੀ। ਆਉਂਦੀ ਪੱਚੀ ਤਰੀਕ ਨੂੰ, ਅੱਜ ਬਾਈ ਹੈ, ਤੇਈ, ਚੌਵੀ, ਪੱਚੀ, ਯਾਨੀ ਦੋ ਦਿਨ ਬਾਅਦ ਸ਼ੁੱਕਰਵਾਰ ਨੂੰ ਸੁਣਵਾਈ ਹੋਵੇਗੀ। ਔਰ ਕਾਬਲੇ ਗੌਰ ਹੈ ਕਿ ਬੈਰਕ ਬਦਲਣ ਦੀ ਵੀ ਮੰਗ ਕੀਤੀ ਗਈ ਸੀ Bikram Majithia ਦੇ ਵੱਲੋਂ ਔਰ ਉਸ ਦੇ ਉੱਤੇ ਏਡੀਜੀਪੀ ਜੇਲ੍ਹ ਨੂੰ ਨੋਟਿਸ ਜਾਰੀ ਕਰਕੇ ਅਦਾਲਤ ਨੇ ਜਵਾਬ ਮੰਗਿਆ।
ਕੀਤਾ ਇੱਕ ਮੈਂਡੇਟਰੀ ਰਿਕੁਆਇਰਮੈਂਟ ਹੁੰਦੀ ਹੈ ਕਿ ਗਰਾਊਂਡਸ ਆਫ ਅਰੈਸਟ ਦੇਣੇ ਹੁੰਦੇ ਨੇ। ਉਹ ਗਰਾਊਂਡ ਆਫ ਅਰੈਸਟ ਉਦੋਂ ਨਹੀਂ ਦਿੱਤੇ ਗਏ ਸੀ ਤੇ ਅੱਜ ਕੋਰਟ ਨੇ ਸਾਡੀ ਐਪਲੀਕੇਸ਼ਨ ਅਲਾਉ ਕਰਤੀ ਹੈ। ਉਹ ਗਰਾਊਂਡ ਆਫ ਅਰੈਸਟ ਸਾਨੂੰ ਅੱਜ ਮਿਲ ਗਏ। ਔਰ ਦੂਸਰੀ ਜਿਹੜੀ ਐਪਲੀਕੇਸ਼ਨ ਹੈ Bikram Majithia ਸਾਹਿਬ ਦੀ ਬੈਰਕ ਨੂੰ ਲੈ ਕੇ, ਕਿਉਂਕਿ ਜੋ ਜੇਲ੍ਹ ਮੈਨੂਅਲ ਕਹਿੰਦਾ ਹੈ, ਕਿਉਂਕਿ ਇੱਕ ਹਾਈ ਰਿਸਕ ਉਹ ਪ੍ਰਿਜ਼ਨਰ ਨੇ, ਸਰਕਾਰ ਖੁਦ ਕਹਿੰਦੀ ਹੈ, ਕਿਉਂਕਿ ਜਿਸ ਦਿਨ ਕੋਰਟ 'ਚ ਵੀ ਪੇਸ਼ ਕਰਦੇ ਨੇ, ਪੱਤਰਕਾਰਾਂ ਦੇ ਨਾਲ ਧੱਕਾ ਮੁੱਕੀ ਜਿਸ ਤਰੀਕੇ ਦੀ ਕੀਤੀ ਜਾਂਦੀ ਹੈ, ਮੋਬਾਈਲ ਤੱਕ ਖੋਹੇ ਜਾਂਦੇ ਨੇ ਔਰ।
ਸਾਡੇ ਨਾਲ ਨੇ। ਸੋ ਮਤਲਬ ਅੱਜ ਵੀ ਅਹਿਮ ਸੁਣਵਾਈ ਹੋਈ ਹੈ, ਕਿਸ ਤਰ੍ਹਾਂ ਦੀ ਚੀਜ਼ਾਂ, ਇੱਕ ਬੇਲ ਐਪਲੀਕੇਸ਼ਨ ਤੇ ਇੱਕ ਬੈਰਿਕ ਚੇਂਜ ਨੂੰ ਲੈ ਕੇ?
ਦੇਖੋ, ਅੱਜ ਇਹਨਾਂ ਦੀ ਇੱਕ ਤਾਂ ਐਪਲੀਕੇਸ਼ਨ ਸੀ, ਇੱਕ ਤਾਂ ਬੇਲ ਐਪਲੀਕੇਸ਼ਨ ਇਹਨਾਂ ਨੇ ਲਗਾਈ ਹੋਈ ਸੀ, ਉਹਦੇ ਵਿੱਚ ਕੋਰਟ ਨੇ ਅਗਲੀ ਤਰੀਕ ਪਾਈ ਹੈ ਪੱਚੀ ਤਰੀਕ ਇਹਦੇ ਵਿੱਚ ਰਿਪਲਾਈ ਫਾਈਲ ਕਰਨ ਦੇ ਲਈ। ਤੇ ਇਸ ਤੋਂ ਇਲਾਵਾ ਜਿਹੜੀ ਬੈਰਕ ਦੇ ਉੱਤੇ ਸੀਗੀ, ਬੈਰਕ ਦੇ ਰਿਗਾਰਡਿੰਗ ਸਟੇਟ ਵੱਲੋਂ ਰਿਪਲਾਈ ਫਾਈਲ ਕੀਤਾ ਗਿਆ ਸੀ, ਤੇ ਉਹਦੇ ਵਿੱਚ ਮੈਂਸ਼ਨ ਕੀਤਾ ਸੀ ਪ੍ਰੋਪਰ ਜੋ ਐਸ ਪਰ ਪ੍ਰਿਜ਼ਨ ਰੂਲ ਸਾਰਾ ਕੁਝ ਇਹਨਾਂ ਨੂੰ ਪ੍ਰੋਵਾਈਡ ਕੀਤਾ ਹੋਇਆ, ਤੇ ਅਕੋਰਡਿੰਗਲੀ ਜੋ ਰੂਲਸ ਪ੍ਰੋਵਾਈਡ ਕਰਦੇ ਨੇ ਉਹਦੇ ਅਕੋਰਡਿੰਗਲੀ ਉਹਨਾਂ ਨੂੰ ਬੈਰਕ ਦਿੱਤੀ ਹੋਈ ਹੈ, ਤੇ ਉਹੀ ਪ੍ਰਿਜ਼ਨਰਸ, ਜਿੰਨੇ ਪ੍ਰਿਜ਼ਨਰਸ ਅਲਾਉਡ ਨੇ ਉਨੇ ਹੀ ਉਹਦੇ ਵਿੱਚ ਨੇ। ਤੇ ਉਹਦੇ ਉੱਤੇ ਕੋਰਟ ਨੇ ਆਰਡਰ ਕੀਤਾ ਹੈ ਕਿ ਏਡੀਜੀਪੀ ਪ੍ਰਿਜ਼ਨ ਨੂੰ ਕਿ ਦੋ ਦਿਨ ਦੇ ਅੰਦਰ ਇੱਕ ਵਾਰ ਦੁਬਾਰਾ ਅਸੈਸਮੈਂਟ ਕਰ ਲੈਣ ਕਿ ਇਹਨਾਂ ਦੀ ਇੱਕ ਰਿਪਰੈਜ਼ੈਂਟੇਸ਼ਨ ਜਿਹੜੀ, ਕਿਉਂਕਿ ਹਜੇ ਤੱਕ ਇਹਨਾਂ ਨੇ ਕੋਈ ਰਿਪਰੈਜ਼ੈਂਟੇਸ਼ਨ ਵੀ ਨਹੀਂ ਦਿੱਤੀ ਸੀ, ਤਾਂ ਉਹਨਾਂ ਨੇ ਕਿਹਾ ਕਿ ਇੱਕ ਵਾਰ ਦੁਬਾਰਾ ਅਸੈਸ ਕਰ ਲਓ ਤੇ ਦੋ ਦਿਨ ਬਾਅਦ ਰਿਪੋਰਟ ਦੇਣ ਲਈ ਕਿਹਾ ਕੋਰਟ ਨੇ।
ਠੀਕ ਹੈ, ਗਰਾਊਂਡ ਅਰੈਸਟ ਦੀ ਗੱਲ ਕੀਤੀ ਗਈ ਹੈ ਕਿ ਅੱਜ ਗਰਾਊਂਡ ਅਰੈਸਟ ਨੂੰ ਲੈ ਕੇ ਜਿਹੜਾ ਹੈਗਾ ਐਫੀਡੇਵਿਟ ਦਿੱਤਾ ਗਿਆ ਤੇ ਪ੍ਰੋਬਲਮ।
ਹਾਂਜੀ, ਜਿਹੜਾ ਗਰਾਊਂਡ ਆਫ ਅਰੈਸਟ ਜਿਹੜਾ ਹੈ ਉਹ ਤਾਂ ਪਹਿਲੇ ਦਿਨ ਹੀ ਉਹਨਾਂ ਨੂੰ ਦੇ ਦਿੱਤੇ ਗਏ ਸੀਗੇ ਤੇ ਉਹ ਉਸ ਤੋਂ ਬਾਅਦ ਪੱਚੀ ਤਰੀਕ ਨੂੰ ਅਰੈਸਟ ਹੋਇਆ, ਉਸੇ ਵੇਲੇ ਗਰਾਊਂਡਸ ਆਫ ਅਰੈਸਟ ਦਿੱਤੇ ਗਏ। ਉਹ ਗਰਾਊਂਡਸ ਆਫ ਅਰੈਸਟ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਦੇ ਵੀ ਸਾਈਨ ਸੀਗੇ ਤੇ ਉਹਨਾਂ ਤੇ ਮੈਡਮ ਗਨੀਵ ਕੌਰ ਦੇ ਵੀ ਸਾਈਨ ਹੈਗੇ ਨੇ, ਹਨਾ ਜੀ। ਤੇ।
ਤਾਂ ਅਦਾਲਤ ਦੇ ਵਿੱਚ ਪੂਰਾ ਮਾਮਲਾ ਹੈ, ਕਾਬਲੇ ਗੌਰ ਹੈ, ਪੱਚੀ ਜੂਨ ਨੂੰ ਹੀ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਪੱਚੀ ਜੁਲਾਈ ਨੂੰ ਜ਼ਮਾਨਤ ਦੀ ਅਰਜ਼ੀ ਦੇ ਉੱਤੇ ਸੁਣਵਾਈ ਹੋਵੇਗੀ ਇੱਕ ਵਾਰ ਫਿਰ ਤੋਂ ਅਦਾਲਤ ਦੇ ਵਿੱਚ Bikram Majithia ਦੇ ਵਕੀਲਾਂ ਦੇ ਵੱਲੋਂ ਜੋ ਪਾਈ ਗਈ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ, ਦਰਬਾਰ ਸਾਹਿਬ ਦੇ ਨਾਲ ਜੁੜੀ ਹੈ। ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀਆਂ ਦੇ ਵਿਚਾਲੇ ਮੁੱਖ ਮੰਤਰੀ ਭਗਵੰਤ ਮਾਨ ਸੱਚਖੰਡ ਹਰਮੰਦਰ ਸਾਹਿਬ ਪਹੁੰਚੇ, ਨਤਮਸਤਕ ਹੋਏ। ਸੀਐਮ ਮਾਨ ਨੇ ਮੱਥਾ ਟੇਕਿਆ ਤੇ ਸੁਰੱਖਿਆ ਦਾ ਜਾਇਜ਼ਾ ਵੀ ਲਿਆ ਅਤੇ ਕਿਹਾ ਕਿ ਧਮਕੀ ਦੇਣ ਵਾਲਿਆਂ ਦੀ ਪਛਾਣ ਹੋ ਰਹੀ ਹੈ, ਮੁਲਜ਼ਮ ਛੇਤੀ ਗ੍ਰਿਫਤਾਰ ਕੀਤੇ ਜਾਣਗੇ।
ਬਹੁਤ ਵੱਡੇ ਪੱਧਰ ਤੇ ਅਸੀਂ ਇਹਦੀ ਜਾਂਚ ਕਰ ਰਹੇ ਹਾਂ ਕਿ ਕਿੱਥੋਂ ਇਹ ਈਮੇਲਸ ਆਈਆਂ ਨੇ। ਆਈਪੀ ਐਡਰੈਸ ਜਿਹੜੇ ਨੇ ਕੁਝ ਸਾਰੇ ਸਾਨੂੰ ਮਿਲ ਗਏ ਨੇ। ਕਾਫੀ ਹੱਦ ਤੱਕ ਨੇੜੇ ਪਹੁੰਚ ਚੁੱਕੇ ਹਾਂ ਜਿਹੜੇ ਮੁੱਖ ਦੋਸ਼ੀ ਨੇ ਜਾਂ ਜਿਹੜੇ ਸ਼ਰਾਰਤੀ ਅਨਸਰ ਨੇ।
ਸੀਐਮ ਮਾਨ ਨੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਨਾਲ ਵੀ ਮੁਲਾਕਾਤ ਕੀਤੀ।
ਪਰ ਉਹਨਾਂ ਨੇ ਯਕੀਨ ਵੀ ਦਵਾਇਆ ਕਿ ਜਿਉਂ ਹੀ ਸਾਨੂੰ ਕੋਈ ਇਹਦਾ ਕਲੂ ਮਿਲ ਜਾਂਦਾ ਆ ਤੇ ਅਸੀਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸ਼ੇਅਰ ਕਰਾਂਗੇ। ਸੋ ਬੈਠ ਕੇ ਇੰਨੀਆਂ ਕੁ ਅੱਜ ਵਿਚਾਰਾਂ ਹੋਈਆਂ ਸਾਰੀਆਂ।
ਦੱਸ ਦਈਏ ਕਿ ਚੌਦਾਂ ਜੁਲਾਈ ਤੋਂ ਲੈ ਕੇ ਹੁਣ ਤੱਕ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਦਸ ਵਾਰ ਧਮਕੀ ਭਰੀਆਂ ਈਮੇਲ ਮਿਲ ਚੁੱਕੀਆਂ ਨੇ। ਪਰ ਇਸ ਧਮਕੀਆਂ ਦੇ ਵਿਚਾਲੇ ਸਵਾਲ ਇਹ ਵੀ ਬਰਕਰਾਰ ਹੈ ਕਿ ਆਖਿਰ ਕਿੱਥੇ ਆ ਮੁਲਜ਼ਮ ਜਿਨ੍ਹਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਇੱਕ ਸ਼ਖਸ ਦੀ ਗ੍ਰਿਫਤਾਰੀ ਹੋਈ ਸੀ, ਨਾਮ ਸੀ ਸ਼ੁਭਮ ਦੂਬੇ, ਫਰੀਦਾਬਾਦ ਹਰਿਆਣਾ ਤੋਂ ਹਿਰਾਸਤ 'ਚ ਲਿਆ ਗਿਆ ਸੀ। ਉਸ ਤੋਂ ਬਾਅਦ ਵੀ ਧਮਕੀਆਂ ਮਿਲਣ ਦਾ ਸਿਲਸਿਲਾ ਰੁਕਿਆ ਨਹੀਂ। ਅੱਗੇ ਵਧਦੇ ਹਾਂ, ਮਾਨ ਕੈਬਨਿਟ ਦੀ ਮੀਟਿੰਗ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਵੱਡੇ ਫੈਸਲੇ ਲਏ ਗਏ। ਸਰਕਾਰ ਨੇ ਤੈਅ ਕੀਤਾ ਹੈ ਕਿ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਦੇ ਬਦਲੇ ਕਿਸਾਨਾਂ ਨੂੰ ਪਲਾਟ ਦਾ ਕਬਜ਼ਾ ਦੇਣ ਤੱਕ ਉਹਨਾਂ ਨੂੰ ਇੱਕ ਲੱਖ ਰੁਪਏ ਸਾਲਾਨਾ ਦਿੱਤੇ ਜਾਣਗੇ ਅਤੇ ਹਰ ਸਾਲ ਇਸ ਰਕਮ ਦੇ ਵਿੱਚ ਦਸ ਪਰਸੈਂਟ ਦਾ ਇਜ਼ਾਫਾ ਹੋਵੇਗਾ।
ਸਾਲ ਬਾਅਦ ਜਦੋਂ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਤੇ ਪੋਜੈਸ਼ਨ ਲੈ ਲਿਆ, ਤੁਹਾਨੂੰ ਇੱਕ ਲੱਖ ਰੁਪਏ ਮਿਲਣ ਲੱਗ ਜੂਗਾ ਉਸ ਏਕੜ ਦਾ। ਸਾਲ ਤੋਂ ਵੱਧ ਟਾਈਮ ਲੱਗ ਗਿਆ, ਤੁਹਾਨੂੰ ਹਰ ਸਾਲ ਦਸ ਪਰਸੈਂਟ ਦਾ ਵਾਧਾ ਹੋਊਗਾ ਜੀ। ਅਗਲੇ ਸਾਲ ਨੂੰ ਇੱਕ ਲੱਖ ਦਸ ਹਜ਼ਾਰ ਮਿਲੂਗਾ।
ਉੱਥੇ ਜਦੋਂ ਤੱਕ ਏਰੀਆ ਵਿਕਸਿਤ ਨਹੀਂ ਹੋ ਜਾਂਦਾ ਤਾਂ ਕਿਸਾਨ ਉਸ ਦੇ ਉੱਤੇ ਖੇਤੀ ਕਰ ਸਕਣਗੇ।
ਓਨਾ ਚਿਰ ਉਹ ਆਪਣੀ ਜ਼ਮੀਨ ਤੇ ਖੇਤੀ ਕਰ ਸਕਦੇ ਨੇ ਤੇ ਪੰਜਾਹ ਹਜ਼ਾਰ ਰੁਪਏ ਪਰ ਏਕੜ ਅਸੀਂ ਉਹਨਾਂ ਨੂੰ ਜਿਹੜਾ ਕੰਪਨਸੇਸ਼ਨ ਦੇਵਾਂਗੇ।
ਕਾਬਲੇ ਗੌਰ ਹੈ ਕਿ ਲੈਂਡ ਪੂਲਿੰਗ ਯੋਜਨਾ ਦੇ ਤਹਿਤ ਸਰਕਾਰ ਨਵੇਂ ਸਨਅਤੀ ਸ਼ਹਿਰਾਂ, ਟਾਊਨਸ਼ਿਪ ਅਤੇ ਇਨਫਰਾਸਟ੍ਰਕਚਰ ਪ੍ਰੋਜੈਕਟ ਦੇ ਲਈ ਇਹ ਸਕੀਮ ਲੈ ਕੇ ਆਈ ਹੈ। ਹਾਲਾਂਕਿ ਇਸ ਸਕੀਮ ਦੇ ਉੱਤੇ ਵਿਰੋਧੀ ਸਵਾਲ ਚੁੱਕ ਰਹੇ ਨੇ ਤੇ ਇਸ ਸਭ ਦੇ ਵਿਚਾਲੇ ਸਰਕਾਰ ਦਾਅਵਾ ਕਰ ਰਹੀ ਹੈ ਕਿ ਨਹੀਂ, ਇਹ ਕਿਸਾਨ ਵਿਰੋਧੀ ਸਕੀਮ ਨਹੀਂ ਹੈ। ਇਨਫੈਕਟ ਅਕਾਲੀ ਦਲ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਇਸ ਸਕੀਮ ਨੂੰ ਲੈ ਕੇ। ਅਗਲੀ ਖਬਰ ਦਾ ਰੁਖ ਕਰਦੇ ਹਾਂ ਤੇ ਗੱਲ ਅੰਮ੍ਰਿਤਪਾਲ ਸਿੰਘ ਦੀ। ਅਜਨਾਲਾ ਥਾਣੇ ਦੇ ਉੱਤੇ ਹੋਏ ਹਮਲੇ ਤੋਂ ਬਾਅਦ ਗ੍ਰਿਫਤਾਰ ਹੋਏ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਹੈਰਾਨ ਕਰ ਦੇਣ ਵਾਲੇ ਅੰਮ੍ਰਿਤਪਾਲ ਨੂੰ ਲੈ ਕੇ ਬਿਆਨ ਦਿੱਤੇ। ਦਰਅਸਲ ਵਰਿੰਦਰ ਫੌਜੀ ਅਤੇ ਬਾਜੇਕੇ ਨੇ ਪੁਲਿਸ ਦੇ ਸਾਹਮਣੇ ਕਿਹਾ ਕਿ ਅੰਮ੍ਰਿਤਪਾਲ ਅਫੀਮ ਅਤੇ ਨਸ਼ੇ ਦੀਆਂ ਗੋਲੀਆਂ ਦਾ ਸੇਵਨ ਕਰਦਾ ਸੀ। ਸੂਤਰਾਂ ਦੇ ਮੁਤਾਬਿਕ ਇਹ ਬਿਆਨ ਹਾਲ ਹੀ ਦੇ ਵਿੱਚ ਦਰਜ ਕਰਵਾਏ ਗਏ ਨੇ। ਇਹਨਾਂ ਨੂੰ ਕੇਸ ਡਾਇਰੀ ਦਾ ਹਿੱਸਾ ਵੀ ਬਣਾਇਆ ਜਾ ਸਕਦਾ ਹੈ। ਹਾਲਾਂਕਿ ਅੰਮ੍ਰਿਤਪਾਲ ਦੇ ਵਕੀਲ ਨੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਅਤੇ ਕਿਹਾ ਕਿ ਇਹ ਬਿਆਨ ਅੰਮ੍ਰਿਤਪਾਲ ਦੇ ਅਕਸ ਨੂੰ ਖਰਾਬ ਕਰਨ ਦੇ ਇਰਾਦੇ ਦੇ ਨਾਲ ਲਏ ਗਏ ਨੇ।
ਬਾਈ ਫਰਵਰੀ ਦੋ ਹਜ਼ਾਰ ਪੱਚੀ ਪਾਈ ਗਈ ਹੈ ਤਰੀਕ। ਹਾਲਾਂਕਿ ਉਦੋਂ ਤਾਂ ਇਹ ਬੰਦੇ ਜੇਲ੍ਹ 'ਚ ਸਨ, ਡਿਬਰੂਗੜ੍ਹ ਜੇਲ੍ਹ ਵਿੱਚ ਸੀ। ਇਹ ਤਾਂ ਆਈ ਬਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਹੈ ਪੰਜਾਬ ਦੇ ਵਿੱਚ। ਤਾਂ ਇੱਥੋਂ ਪਤਾ ਲੱਗਦਾ ਹੈ ਇਹ ਸਾਰੀ ਮਨਘੜਤ ਕਹਾਣੀ ਹੈ ਜੋ ਪੰਜਾਬ ਪੁਲਿਸ ਨੇ ਰਚੀ ਹੈ।
ਅੰਮ੍ਰਿਤਪਾਲ ਦੇ ਵਕੀਲ ਨੇ ਇਸ ਨੂੰ ਸਿਆਸੀ ਸਾਜ਼ਿਸ਼ ਦੱਸਦੇ ਹੋਏ ਅਦਾਲਤ ਦੇ ਵਿੱਚ ਚੁਣੌਤੀ ਦੇਣ ਦੀ ਵੀ ਗੱਲ ਕਹੀ।
ਇਹ ਚੀਜ਼ ਦੀ ਮਾਨਤਾ ਹੀ ਕੋਈ ਨਹੀਂ। ਤੁਸੀਂ ਆਪ ਭਲੀ ਭਾਂਤੀ ਜਾਣਦੇ ਹੋ, ਦਫਾ ਸਤਾਈ ਦੇ ਬਿਆਨਾਂ ਦੀ ਕੋਈ ਮਾਨਤਾ ਹੀ ਕੋਈ ਨਹੀਂ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਅਰੈਸਟ ਪਊਗੀ, ਉਦੋਂ ਤੁਸੀਂ ਦੇਖੋ ਉਸ ਚੀਜ਼ ਨੂੰ ਚੁਣੌਤੀ ਦੇਵਾਂਗੇ।
ਫਿਲਹਾਲ ਪੁਲਿਸ ਇਹਨਾਂ ਬਿਆਨਾਂ ਨੂੰ ਅਧਿਕਾਰਿਕ ਤੌਰ ਦੇ ਉੱਤੇ ਅੱਗੇ ਦੀ ਕਾਰਵਾਈ ਦੇ ਵਿੱਚ ਸ਼ਾਮਲ ਕਰਨ 'ਚ ਜੁਟੀ ਹੈ। ਪਰ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ ਕਿ ਵਾਕਈ ਹੀ ਨਸ਼ੇ ਦਾ ਸੇਵਨ ਕੀਤਾ ਜਾ ਰਿਹਾ ਅੰਮ੍ਰਿਤਪਾਲ ਦੇ ਵੱਲੋਂ ਜਾਂ ਕੀਤਾ ਜਾ ਰਿਹਾ ਸੀ। ਜਾਂਚ ਦਾ ਵਿਸ਼ਾ ਜ਼ਰੂਰ ਹੈ, ਪਰ ਸਾਥੀਆਂ ਦੇ ਸਟੇਟਮੈਂਟਸ, ਬਿਆਨ ਮੁਸ਼ਕਲਾਂ ਦੇ ਵਿੱਚ ਇਜ਼ਾਫਾ ਕਰ ਸਕਦੇ ਨੇ। ਖੈਰ, ਜਦੋਂ ਕੋਈ ਖੂਬ ਚਰਚਾ 'ਚ ਰਿਹਾ ਹੋਵੇ ਔਰ ਅੰਮ੍ਰਿਤ ਛਕਾਉਣ ਦੀ ਗੱਲ ਕਰੇ ਤੇ ਖੁਦ ਤੇ ਇਲਜ਼ਾਮ ਲੱਗਣ ਨਸ਼ੇ ਨੂੰ ਲੈ ਕੇ, ਫਿਰ ਫਰਕ ਤਾਂ ਪੈਂਦਾ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਖੰਨਾ ਤੋਂ। ਖੰਨਾ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਵੱਡੀ ਲਾਪਰਵਾਹੀ ਹੋਈ ਹੈ। ਗਰਭਵਤੀ ਮਹਿਲਾ ਨੂੰ ਸਮੇਂ ਸਿਰ ਇਲਾਜ ਨਹੀਂ ਮਿਲਿਆ, ਇਲਜ਼ਾਮ ਨੇ। ਇਲਾਜ ਦੇ ਵਿੱਚ ਦੇਰੀ ਦੀ ਵਜ੍ਹਾ ਦੇ ਨਾਲ ਜਿਹੜੀ ਨਵਜੰਮੀ ਬੱਚੀ ਸੀ ਉਸ ਦੀ ਮੌਤ ਹੋ ਗਈ। ਦੋ ਘੰਟੇ ਤੱਕ ਮਹਿਲਾ ਦਾ ਇਲਾਜ ਨਹੀਂ ਕੀਤਾ ਗਿਆ, ਇਹ ਇਲਜ਼ਾਮ ਲੱਗ ਰਹੇ ਨੇ। ਔਰ ਦੋ ਘੰਟੇ ਤੱਕ ਮਹਿਲਾ ਦਾ ਇਲਾਜ ਨਹੀਂ ਹੋਇਆ। ਐਸਐਮਓ ਨੇ ਖੁਦ ਮੌਕੇ ਦੇ ਉੱਤੇ ਪਹੁੰਚ ਕੇ ਮਹਿਲਾ ਦੀ ਸਰਜਰੀ ਕੀਤੀ। ਗਾਇਨੋਕੋਲੋਜਿਸਟ ਗਾਇਨੀਕੋਲੋਜਿਸਟ ਡਾਕਟਰ ਤੇ ਇਹ ਇਲਜ਼ਾਮ ਲੱਗੇ ਨੇ। ਜਿਹੜੇ ਮਹਿਲਾਵਾਂ ਦੇ ਡਾਕਟਰਸ ਹੁੰਦੀਆਂ ਨੇ ਉਹਨਾਂ ਦੇ ਉੱਤੇ ਐਲੀਗੇਸ਼ਨਸ ਲੱਗ ਰਹੇ ਨੇ ਕਿ ਉਹਨਾਂ ਨੇ ਇਲਾਜ ਨਹੀਂ ਕੀਤਾ। ਦੋ ਘੰਟੇ ਤੱਕ ਮਹਿਲਾ ਤੜਫਦੀ ਰਹੀ ਤੇ ਇਸ ਵਿਚਾਲੇ ਸਰਕਾਰੀ ਹਸਪਤਾਲ ਆ, ਉੱਥੇ ਇਲਾਜ ਕਰਵਾਉਣ ਦੇ ਲਈ ਡਿਲੀਵਰੀ ਟਾਈਮ ਬਿਲਕੁਲ ਸੀ ਇਸ ਮਹਿਲਾ ਦਾ ਨੇੜੇ, ਤਾਂ ਉੱਥੇ ਇਲਾਜ ਕਰਵਾਉਣ ਦੇ ਲਈ ਪਹੁੰਚੀ ਸੀ। ਦੋ ਘੰਟੇ ਤੱਕ ਇਲਜ਼ਾਮ ਹੈ ਕਿ ਕੋਈ ਇਲਾਜ ਨਹੀਂ ਹੋਇਆ ਤੇ ਇਸ ਵਿਚਾਲੇ ਫਿਰ ਜਦੋਂ ਬੱਚੀ ਦਾ ਜਨਮ ਹੋਇਆ ਤਾਂ ਉਸ ਨੂੰ ਬਚਾਇਆ ਨਹੀਂ ਜਾ ਸਕਿਆ। ਨਵਜੰਮੀ ਬੱਚੀ, ਉਸ ਦੀ ਮੌਤ ਦੀ ਜਾਣਕਾਰੀ ਆ ਰਹੀ ਹੈ। ਅਨਫੋਰਚੂਨੇਟ ਹੈ ਇਸ ਫੈਮਿਲੀ ਦੇ ਲਈ ਡੈਫੀਨਿਟਲੀ। ਬਹੁਤ ਸਾਰੇ ਪਰਿਵਾਰ ਨੇ ਸੁਪਨੇ ਦੇਖੇ ਹੁੰਦੇ ਨੇ ਤੇ ਇਸ ਵਿਚਾਲੇ ਫਿਰ ਇਹ ਵੀ ਜਾਣਕਾਰੀ ਮਿਲੀ ਕਿ ਮੌਕੇ ਦੇ ਉੱਤੇ ਜਿਹੜੇ ਸੀਨੀਅਰ ਮੈਡੀਕਲ ਆਫੀਸਰ ਨੇ ਐਸਐਮਓ, ਉਹ ਖੁਦ ਮੌਕੇ ਦੇ ਉੱਤੇ ਪਹੁੰਚੇ, ਉਹਨਾਂ ਨੇ ਮਹਿਲਾ ਦੀ ਸਰਜਰੀ ਕੀਤੀ ਜਾਂ ਫਿਰ ਡਿਲੀਵਰੀ ਕਰਵਾਈ। ਗਾਇਨੀਕੋਲੋਜਿਸਟ ਜਿਹੜੀ ਡਾਕਟਰ ਉੱਥੇ ਮੌਜੂਦ ਸੀ ਗਾਇਨੀਕੋਲੋਜਿਸਟ, ਉਹਨਾਂ ਦੇ ਉੱਤੇ ਐਲੀਗੇਸ਼ਨਸ ਨੇ ਕਿ ਉਹਨਾਂ ਨੇ ਦੋ ਘੰਟੇ ਤੱਕ ਮਹਿਲਾ ਦਾ ਇਲਾਜ ਨਹੀਂ ਕੀਤਾ। ਖੰਨਾ ਵੱਡਾ ਸ਼ਹਿਰ ਹੈ, ਪੁਲਿਸ ਜ਼ਿਲ੍ਹਾ ਹੈ, ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ ਖੰਨਾ, ਇੱਕ ਵੱਡਾ ਸ਼ਹਿਰ, ਇੱਕ ਵੱਡੀ ਆਬਾਦੀ ਇੱਥੇ ਲੋਕਾਂ ਦੀ ਹੈਗੀ ਹੈ। ਯਾਨੀ ਕਿ ਸਿਵਲ ਹਸਪਤਾਲ ਅਜਿਹਾ ਤਾਂ ਨਹੀਂ ਹੋ ਸਕਦਾ ਕਿ ਉੱਥੇ ਕੋਈ ਡਾਕਟਰ ਨਾ ਹੋਵੇ ਜਾਂ ਫਿਰ ਉੱਥੇ ਅਜਿਹੇ ਕੇਸ ਨਾ ਹੁੰਦੇ ਹੋਣ। ਜਿਸ ਤਰੀਕੇ ਦਾ ਵੱਡਾ ਸ਼ਹਿਰ ਹੈ ਤਾਂ ਡੈਫੀਨਿਟਲੀ ਉੱਥੇ ਤੋਂ ਜਾਂ ਆਲੇ ਦੁਆਲੇ ਦੇ ਪਿੰਡਾਂ ਤੋਂ ਮਰੀਜ਼ ਤਾਂ ਲਗਾਤਾਰ ਇੱਥੇ ਪਹੁੰਚਦੇ ਹੋਣਗੇ। ਪਰ ਇਸ ਵਿਚਾਲੇ ਆਪਣੇ ਆਪ ਦੇ ਵਿੱਚ ਕਈ ਸਵਾਲ ਇਹ ਖੜੇ ਹੋ ਰਹੇ ਨੇ ਕਿ ਆਖਿਰ ਇੰਨੀ ਵੱਡੀ ਲਾਪਰਵਾਹੀ ਕਿਵੇਂ ਕਰ ਦਿੱਤੀ।
ਜਿਸ ਲਈ ਮੈਨੂੰ ਇਹ ਗੱਲ ਪਤਾ ਲੱਗੀ, ਮੈਂ ਸਾਰੀ ਆਪਣੀ ਟੀਮ, ਕੀ ਕਹਿੰਦੇ, ਐਸ ਮੇਰਾ ਨੈਤਿਕ ਫਰਜ਼, ਕੀ ਕਹਿੰਦੇ, being S M O, being a surgeon, ਮੈਂ ਕੀ ਕਹਿੰਦੇ ਆ ਕੇ ਰਾਤ ਨੂੰ ਕੀ ਕਹਿੰਦੇ ਇਹਨਾਂ ਦਾ ਸਰਜਰੀ ਕੀਤਾ। ਸਰਜਰੀ ਦੇ ਵਿੱਚ ਕੀ ਕਹਿੰਦੇ ਬੱਚੇ ਦੀ ਜਿਹੜੀ ਉਹ ਵੀ ਕਿਉਂ ਕੀਤਾ, ਕਿਉਂਕਿ ਬੱਚੇ ਦੀ ਪੋਟੀ ਨਿਕਲੀ ਹੋਈ ਸੀ, ਜਿਹਨੂੰ ਅਸੀਂ ਮਿਕੋਨੀਅਮ ਸਟੇਨਡ ਕਹਿੰਦੇ ਹਾਂ। ਮਿਕੋਨੀਅਮ ਸਟੇਨਡ ਵੀ ਇਸ ਤਰ੍ਹਾਂ ਦਾ ਥਿਕ ਮਿਕੋਨੀਅਮ ਸੀਗਾ ਜਿਹੜਾ ਉਹਦੀ ਸਾਰੇ ਲੰਗਸ ਦੇ ਵਿੱਚ ਕੀ ਕਹਿੰਦੇ ਗਿਆ ਹੋਇਆ ਸੀ। ਮੌਕੇ ਤੇ ਪੀਡੀਆਟ੍ਰੀਸ਼ੀਅਨ ਸੱਦਿਆ ਗਿਆ, ਮਤਲਬ ਉਹ ਅਵੇਲੇਬਲ ਸੀਗੇ ਜਿਸ ਵੇਲੇ ਕੀ ਕਹਿੰਦੇ ਆਪਾਂ ਸਰਜਰੀ ਕੀਤੀ ਆ। ਉਹਨਾਂ ਨੇ ਅੱਛੇ ਤਰੀਕੇ ਦੇ ਨਾਲ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ ਔਰ ਉਹਨੂੰ ਇੰਟਿਊਬੇਟ ਕਰਕੇ ਵੱਡੇ ਹਸਪੀਟਲ ਦੇ ਵਿੱਚ, ਰਜਿੰਦਰਾ ਹਸਪੀਟਲ ਵਿਖੇ ਭੇਜਿਆ ਗਿਆ, ਜਿੱਥੇ ਨਿੱਕੂ ਦਾ ਅਰੇਂਜਮੈਂਟ ਹੁੰਦਾ ਨਿਓਨੇਟਲ ਆਈਸੀਯੂ।
ਰੁਖ ਕਰਦੇ ਹਾਂ ਸਾਡੇ ਸਹਿਯੋਗੀ ਇਸ ਸਮੇਂ ਗੁਰਦੀਪ ਸਾਡੇ ਨਾਲ ਜੁੜ ਰਹੇ ਨੇ ਖੰਨਾ ਤੋਂ, ਗੁਰਦੀਪ ਸਿੰਘ। ਗੁਰਦੀਪ, ਦੱਸੋ ਪੂਰੀ ਜਾਣਕਾਰੀ ਕੀ ਹੈ, ਇਹ ਪੂਰਾ ਮਾਮਲਾ, ਐਲੀਗੇਸ਼ਨਸ ਜੋ ਲੱਗ ਰਹੇ ਨੇ?
ਜੀ ਗੌਰਵ, ਜਿਹੜਾ ਮਾਮਲਾ ਹੈ ਇੱਕ ਗਰਭਵਤੀ ਮਹਿਲਾ ਦਾ ਮਾਮਲਾ ਹੈ, ਜਿਹਨੇ ਕਿ ਸਟਾਰਟਿੰਗ ਦੇ ਵਿੱਚ ਹੀ ਖੰਨਾ ਸਿਵਲ ਹਸਪਤਾਲ ਤੋਂ ਇਲਾਜ ਸ਼ੁਰੂ ਕੀਤਾ ਸੀ ਔਰ ਗਾਇਨੀ ਡਾਕਟਰ ਵੱਲੋਂ ਉਹਦਾ ਇਲਾਜ ਕੰਟੀਨਿਊ ਕੀਤਾ ਜਾ ਰਿਹਾ ਸੀ, ਚੈੱਕਅਪ ਕੀਤਾ ਜਾ ਰਿਹਾ ਸੀ ਤੇ ਕੱਲ ਜਦੋਂ ਉਹਦੇ ਦਰਦ ਜ਼ਿਆਦਾ ਉੱਠੀਆਂ, ਟਾਈਮ ਨੇੜੇ ਸੀਗਾ, ਤਾਂ ਉਹ ਸਿਵਲ ਹਸਪਤਾਲ ਆਏ ਤੇ ਉਸ ਦੌਰਾਨ ਉੱਥੇ ਗਾਇਨੀ ਡਾਕਟਰ ਮੌਜੂਦ ਨਹੀਂ ਸੀ ਤੇ ਜਿਹੜੇ ਜਦੋਂ ਐਮਰਜੈਂਸੀ ਦੇ ਵਿੱਚ ਉਹਨੂੰ ਲਿਜਾਇਆ ਗਿਆ ਤਾਂ ਉੱਥੇ ਐਮਰਜੈਂਸੀ ਦੇ ਵਿੱਚ ਜਿਹੜੇ ਐਮਓ ਹੁੰਦੇ ਆ ਉਹਨਾਂ ਵੱਲੋਂ ਉਹਨੂੰ ਰੈਫਰ ਕਰਨ ਦੀ ਗੱਲ ਕੀਤੀ ਗਈ। ਫੋਨ ਤੇ ਗਾਇਨੀ ਡਾਕਟਰ ਨਾਲ ਜਦ ਗੱਲ ਕੀਤੀ ਤਾਂ ਉਹਨਾਂ ਨੇ ਰੈਫਰ ਕਰਨ ਦੀ ਸਲਾਹ ਦਿੱਤੀ ਸੀ ਤੇ ਜਿਸ ਤੇ ਪਰਿਵਾਰ ਵੱਲੋਂ ਇੱਕ ਇਤਰਾਜ਼ ਜਤਾਇਆ ਗਿਆ ਵੀ ਜਦੋਂ ਰੈਗੂਲਰ ਸਾਡਾ ਇਲਾਜ ਇੱਥੋਂ ਚੱਲ ਰਿਹਾ ਤਾਂ ਸਾਡਾ ਇਲਾਜ ਇੱਥੇ ਹੀ ਹੋਣਾ ਚਾਹੀਦਾ ਤੇ ਅਸੀਂ ਕਿਤੇ ਹੋਰ ਕਿੱਦਾਂ ਲੈ ਕੇ ਜਾਈਏ। ਤੇ ਇਸ ਤੇ ਥੋੜਾ ਜਿਹਾ ਹੰਗਾਮਾ ਹੋਇਆ। ਜਦੋਂ ਹੰਗਾਮਾ ਹੋਇਆ ਤਾਂ ਅਕਾਲੀ ਦਲ ਦੇ ਆਗੂ ਵੀ ਉੱਥੇ ਆਏ ਤੇ ਜਿਸ ਤੋਂ ਐਸਐਮਓ ਨਾਲ ਗੱਲ ਕੀਤੀ ਗਈ।
ਹੂੰ
ਐਸਐਮਓ ਦੇ ਮਾਮਲਾ ਜਦੋਂ ਧਿਆਨ 'ਚ ਆਇਆ ਤੇ ਉਹ ਖੁਦ ਉੱਥੇ ਪਹੁੰਚੇ, ਉਹਨੇ ਚਾਈਲਡ ਸਪੈਸ਼ਲਿਸਟ ਜਿਹੜੇ ਹੁੰਦੇ ਆ ਉਹ ਬੁਲਾਏ ਤੇ ਬਾਕੀ ਟੀਮ ਇਕੱਠੀ ਕੀਤੀ। ਸਰਜਨ ਹੋਣ ਦੇ ਨਾਤੇ ਉਹਨਾਂ ਨੇ ਸਰਜਰੀ ਕਰ ਦਿੱਤੀ। ਸਰਜਰੀ ਕਰਨ ਤੋਂ ਬਾਅਦ ਬੱਚੇ ਦੀ ਹਾਲਤ ਨਾਜ਼ੁਕ ਸੀ, ਜਿਸ ਤੋਂ ਬੱਚੇ ਨੂੰ ਪਟਿਆਲਾ ਰੈਫਰ ਕੀਤਾ ਗਿਆ। ਤਾਂ ਪਟਿਆਲਾ ਜਾ ਕੇ ਬੱਚੇ ਦੀ ਉਸ ਤੋਂ ਬਾਅਦ ਉੱਥੇ ਮੌਤ ਹੋ ਗਈ ਹੈ ਜਾਂ ਚੰਡੀਗੜ੍ਹ ਲੈ ਕੇ ਜਾ ਰਹੇ ਸੀ। ਪਰ ਇਸ ਤੇ ਇੱਕ ਸਵਾਲ ਇਹੀ ਖੜਾ ਹੁੰਦਾ ਹੈ ਵੀ ਐਸਐਮਓ ਵੱਲੋਂ ਵੀ ਇਹੀ ਸਵਾਲ ਖੜੇ ਕੀਤੇ ਗਏ ਆ ਵੀ ਜਦੋਂ ਉਰੇ ਗਾਇਨੀ ਜਦ ਉਰੇ ਮੌਜੂਦ ਹੈ, ਜਦੋਂ ਔਨ ਡਿਊਟੀ ਉਹਨਾਂ ਨੂੰ ਆਉਣਾ ਚਾਹੀਦਾ, ਔਨ ਕਾਲ ਆਉਣਾ ਚਾਹੀਦਾ ਸੀ, ਬਿਨਾਂ ਐਸਐਮਓ ਨੂੰ ਦੱਸੇ ਜਿਹੜੇ ਗਾਇਨੀ ਦੇ ਡਾਕਟਰ ਹੈ ਉਹਨਾਂ ਵੱਲੋਂ ਸਟੇਸ਼ਨ ਆਊਟ ਕੀਤਾ ਗਿਆ, ਜਿਸ ਤੇ ਹੁਣ ਜਾਂਚ ਖੋਲ੍ਹ ਦਿੱਤੀ ਗਈ ਹੈ। ਐਸਐਮਓ ਡਾਕਟਰ ਮਨਿੰਦਰ ਭਸੀਨ ਵੱਲੋਂ ਵੀ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਹੈ ਵੀ ਜਿਹੜੇ ਕਵਿਤਾ ਸ਼ਰਮਾ ਜਿਹੜੇ ਹੈਗੇ ਆ ਡਾਕਟਰ ਗਾਇਨੀ ਦੇ, ਉਹਨਾਂ ਦੇ ਖਿਲਾਫ ਜਿਹੜੀ ਹੈ ਹੁਣ ਜਾਂਚ ਕੀਤੀ ਜਾ ਰਹੀ ਹੈ ਔਰ ਸਿਵਲ ਸਰਜਨ ਲੈਵਲ ਤੇ ਇਸ ਦੀ ਜਾਂਚ ਕੀਤੀ ਜਾਏਗੀ। ਜੀ
ਠੀਕ ਹੈ। ਬੱਚੀ ਦੀ ਸਥਿਤੀ ਬਰਥ ਤੋਂ ਪਹਿਲਾਂ ਖਰਾਬ ਸੀ, ਮਤਲਬ ਮੈਂ ਡਾਕਟਰਾਂ ਨੂੰ ਸੁਣ ਰਿਹਾ ਸੀ, ਮਤਲਬ ਉਹਨਾਂ ਦੀ ਬੱਚੀ ਅਲਾਈਵ ਸੀ ਜਦੋਂ ਜਨਮ ਹੋਇਆ, ਸਰਜਰੀ ਤੋਂ ਬਾਅਦ ਮੌਜੂਦਾ ਸਥਿਤੀ ਕੀ ਹੈ? ਕਿਉਂਕਿ ਮੈਂ ਡਾਕਟਰ ਨੇ ਵੀ ਸੁਣ ਰਿਹਾ ਸੀ ਐਸਐਮਓ ਗੁਰਦੀਪ ਕੀ ਉਹ ਕਹਿ ਰਹੇ ਸੀ ਕਿ ਅਸੀਂ ਜਿੱਥੇ ਨਿੱਕੂ ਹੈ ਉੱਥੇ ਭੇਜ ਦਿੱਤਾ ਬੱਚੀ ਨੂੰ।
ਜੀ ਬਿਲਕੁਲ, ਜਦੋਂ ਸਰਜਰੀਨ ਕੀਤਾ ਗਿਆ, ਜਦੋਂ ਸਰਜਰੀ ਕੀਤੀ ਗਈ, ਉਸ ਟਾਈਮ ਬੱਚੇ ਦੀ ਜਿਹੜੀ ਹਾਲਤ ਜਿਹੜੀ ਸੀ ਨਾਜ਼ੁਕ ਸੀ। ਡਾਕਟਰ ਮਨਿੰਦਰ ਭਸੀਨ ਇੱਕ ਸਰਜਨ ਨੇ, ਉਹਨਾਂ ਨੇ ਉਸ ਤੋਂ ਪਹਿਲਾਂ ਜਾਂਚ ਕੀਤੀ ਤੇ ਉਹਨਾਂ ਨੇ ਦੱਸਿਆ ਵੀ ਉਹਦੀ ਪਲਸ ਰੇਟ ਬੱਚੇ ਦੀ ਘੱਟ ਰਹੀ ਸੀ, ਜਿਸ ਕਾਰਨ ਇਮੀਡੀਏਟ ਉਹਦਾ ਆਪਰੇਸ਼ਨ ਕੀਤਾ ਗਿਆ। ਤੇ ਉਸ ਤੋਂ ਬਾਅਦ ਜਿਹੜੇ ਚਾਈਲਡ ਸਪੈਸ਼ਲਿਸਟ ਹੁੰਦੇ ਨੇ ਉਹ ਕੋਲ ਮੌਜੂਦ ਸੀ ਤੇ ਉਹਨਾਂ ਨੇ ਉਹਨੂੰ ਰਿਵਾਈਵ ਕੀਤਾ ਬੱਚੇ ਨੂੰ, ਤੇ ਬੱਚੇ ਨੂੰ ਸਟੇਬਲ ਕਰਕੇ ਉਸ ਤੋਂ ਬਾਅਦ ਪਟਿਆਲਾ ਰੈਫਰ ਕੀਤਾ। ਪਟਿਆਲਾ ਰੈਫਰ ਕਰਨ ਤੋਂ ਬਾਅਦ ਜਦੋਂ ਪਟਿਆਲਾ ਤੋਂ ਚੰਡੀਗੜ੍ਹ ਲੈ ਕੇ ਜਾ ਰਹੇ ਸੀ, ਇਸੇ ਦੌਰਾਨ ਬੱਚੀ ਦੀ ਮੌਤ ਹੋਈ। ਖੰਨਾ ਸਿਵਲ ਹਸਪਤਾਲ ਚੋਂ ਸਟੇਬਲ ਕਰਕੇ ਇੱਕ ਵਾਰੀ ਇੱਥੋਂ ਭੇਜ ਦਿੱਤਾ ਗਿਆ ਸੀ। ਪਰ ਕਿਸੇ ਦੀ ਵੀ ਮੌਤ ਹੋਣਾ, ਬੱਚੇ ਦੀ ਵੀ ਮੌਤ ਹੋਣਾ, ਜੇਕਰ ਇਹੀ ਕਿਹਾ ਜਾ ਰਿਹਾ ਜੇਕਰ ਸਮੇਂ ਸਿਰ ਮਹਿਲਾ ਨੂੰ ਸੰਭਾਲ ਲਿੱਤਾ ਜਾਂਦਾ ਜਾਂ ਸਮੇਂ ਸਿਰ ਆਪਰੇਸ਼ਨ ਹੋ ਜਾਂਦਾ ਜਾਂ ਗਾਇਨੀ ਡਾਕਟਰ ਉੱਥੇ ਹੁੰਦੇ ਤਾਂ ਦੋਨੋਂ ਦੀ ਜਿਹੜੀ ਜਾਨ ਹੈ, ਬੱਚੀ ਦੀ ਅੱਜ ਬੱਚੀ ਦੀ ਜਾਨ ਨਾ ਜਾਂਦੀ। ਔਰ ਹਾਂ, ਇਹ ਜ਼ਰੂਰ ਗਨੀਮਤ ਹੈ ਕਿ ਜਿਹੜੀ ਮਾਂ ਦੀ ਜਾਨ ਹੈ ਉਹ ਸੁਰੱਖਿਅਤ ਹੈ, ਮਾਂ ਦੇ ਜਿਹੜਾ ਆਪਰੇਸ਼ਨ ਸਫਲ ਰਿਹਾ ਤੇ ਹੁਣ ਵੀ ਸਟੇਬਲ ਹੈ।
ਠੀਕ ਹੈ, ਮਤਲਬ ਮੈਂ ਮੈਂ ਇੱਕ ਛੋਟਾ ਜਿਹਾ ਸਵਾਲ ਕਿ ਪੁਲਿਸ ਤੱਕ ਮਾਮਲਾ ਪਹੁੰਚਿਆ ਜਾਂ ਫਿਰ ਕੀ ਇਸ ਸਮੇਂ ਅਪਡੇਟ ਹੈ ਕਿ ਜਾਂਚ ਦੀ ਗੱਲ ਕਹੀ ਜਾ ਰਹੀ ਹੈ ਜਾਂ ਕੀ ਹੋ ਰਿਹਾ ਹੈ?
ਜੀ, ਪੁਲਿਸ ਤੱਕ ਤਾਂ ਨਹੀਂ ਹਜੇ ਮਾਮਲਾ ਪਹੁੰਚਿਆ। ਹਾਂ, ਇਹ ਜ਼ਰੂਰ ਹੈ ਵੀ ਜਿਹੜੇ ਸਿਹਤ ਵਿਭਾਗ ਹੈ, ਸਿਵਲ ਸਰਜਨ ਵੱਲੋਂ ਜਿਹੜੀ ਹੈ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਜਿਹੜਾ ਹੈ ਮਹਿਲਾ ਡਾਕਟਰ ਹੈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਠੀਕ ਹੈ, ਹੂੰ ਚਲੋ ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ, ਇਸ ਪੂਰੀ ਗੱਲਬਾਤ ਦੇ ਲਈ। ਡੈਫੀਨਿਟਲੀ ਇੱਕ ਵੱਡੀ ਖਬਰ ਹੈ ਕਿਉਂਕਿ ਜਿਹੜੇ ਸਰਕਾਰੀ ਹਸਪਤਾਲ ਨੇ ਉੱਥੇ ਲੋਕ ਪਹੁੰਚਦੇ ਨੇ ਕਿ ਸਾਡਾ ਇਲਾਜ ਹੋਏਗਾ। ਇੱਥੇ ਇੱਕ ਹੋਰ ਇੰਪੋਰਟੈਂਟ ਜੋ ਬਿਲਕੁਲ ਗੁਰਦੀਪ ਨੇ ਸਟਾਰਟਿੰਗ ਦੇ ਵਿੱਚ ਦੱਸੀ ਸੀ ਕਿ ਜਿਸ ਮਹਿਲਾ ਦੇ ਨਾਲ ਇਹ ਪੂਰਾ ਭਾਣਾ ਵਰਤਿਆ ਏ, ਉਹ ਮਹਿਲਾ ਇਸ ਹਸਪੀਟਲ ਤੋਂ ਹੀ ਇਲਾਜ ਕਰਵਾ ਰਹੀ ਸੀ, ਕਿਉਂਕਿ ਪ੍ਰੈਗਨੈਂਸੀ ਦੇ ਦੌਰਾਨ ਆਪਾਂ ਸਾਰੇ ਜਾਣਦੇ ਹਾਂ ਕਿ ਡਾਕਟਰਸ ਨੂੰ ਵਿਜ਼ਿਟ ਕਰਨਾ ਪੈਂਦਾ ਹੈ, ਸਮੇਂ-ਸਮੇਂ ਦੇ ਉੱਤੇ ਚੈਕਿੰਗ ਕਰਵਾਉਣੀ ਪੈਂਦੀ ਹੈ, ਤੇ ਅਜਿਹਾ ਨਹੀਂ ਸੀ ਜੋ ਫਿਲਹਾਲ ਸਾਡੇ ਕੋਲ ਜਾਣਕਾਰੀ ਹੈ ਕਿ ਕਿਸੇ ਹੋਰ ਡਾਕਟਰ ਦੇ ਕੋਲ ਕੋਈ ਜਾਂਚ ਕਰਵਾਈ ਜਾ ਰਹੀ ਹੋਵੇ। ਇਸ ਹਸਪਤਾਲ ਦੇ ਵਿੱਚ ਹੀ ਜਾਂਚ ਕਰਵਾਈ ਜਾ ਰਹੀ ਸੀ ਸ਼ੁਰੂ ਤੋਂ ਹੀ, ਤੇ ਹੁਣ ਜਦੋਂ ਡਿਲੀਵਰੀ ਦਾ ਟਾਈਮ ਆਇਆ ਤਾਂ ਉਸ ਸਮੇਂ ਦਿੱਕਤ ਹੋਈ ਹੈ, ਬੱਚੀ ਨੂੰ ਬਚਾਇਆ ਨਹੀਂ ਜਾ ਸਕਿਆ। ਖੈਰ, ਜਦੋਂ ਪਰਿਵਾਰ ਨੇ ਬਹੁਤ ਸਾਰੇ ਅਰਮਾਨ ਲਗਾਏ ਹੋਣਗੇ ਕਿ ਇਸ ਤਰੀਕੇ ਨਾਲ ਬੱਚੇ ਨੂੰ ਲੈ ਕੇ ਆਵਾਂਗੇ, welcome ਕਰਾਂਗੇ, ਤੇ ਇਸ ਵਿਚਾਲੇ ਲਾਪਰਵਾਹੀ ਕਿਸੇ ਦੀ ਉਹਨਾਂ ਦੀ ਖੁਸ਼ੀਆਂ ਨੂੰ ਉਜਾੜ ਦੇਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਬਰਖਾਸਤ ਲੇਡੀ ਕਾਂਸਟੇਬਲ ਅਮਨਦੀਪ ਕੌਰ ਦੀ ਹਾਈ ਕੋਰਟ ਨੇ ਮੁੜ ਤੋਂ ਜ਼ਮਾਨਤ ਪਟੀਸ਼ਨ ਨੂੰ ਰੱਦ ਕਰ ਦਿੱਤਾ। ਦਰਅਸਲ ਚਿੱਟਾ ਕੁਈਨ ਨੇ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਮਾਮਲੇ 'ਚ ਜ਼ਮਾਨਤ ਦੀ ਪਟੀਸ਼ਨ ਲਗਾਈ ਸੀ। ਸੋਮਵਾਰ ਨੂੰ ਵੀ ਅਦਾਲਤ ਨੇ ਉਹਨਾਂ ਦੀ ਪਟੀਸ਼ਨ ਨੂੰ ਰੱਦ ਕਰ ਦਿੱਤਾ ਸੀ। ਇਸ ਤੋਂ ਬਾਅਦ ਅਮਨਦੀਪ ਕੌਰ ਨੇ ਵਕੀਲਾਂ ਦੇ ਜ਼ਰੀਏ ਇੱਕ ਹੋਰ ਐਪਲੀਕੇਸ਼ਨ ਦਾਖਲ ਕੀਤੀ, ਜਿਸ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਦੇ ਪੱਖ ਨੂੰ ਦੁਬਾਰਾ ਸੁਣਿਆ ਜਾਵੇ, ਜਿਸ ਨੂੰ ਕੋਰਟ ਨੇ ਮਨਜ਼ੂਰ ਕਰ ਲਿਆ ਸੀ ਅਤੇ ਹੁਣ ਪਟੀਸ਼ਨ ਨੂੰ ਖਾਰਿਜ ਕਰ ਦਿੱਤਾ ਹੈ। ਅਮਨਦੀਪ ਕੌਰ ਉਸ ਸਮੇਂ ਚਰਚਾ ਦੇ ਵਿੱਚ ਆਈ ਜਦੋਂ ਦੋ ਅਪ੍ਰੈਲ ਨੂੰ ਉਹ ਬਠਿੰਡਾ ਦੇ ਵਿੱਚ ਆਪਣੀ ਕਾਲੀ ਥਾਰ ਦੇ ਵਿੱਚ ਚਿੱਟੇ ਦੇ ਨਾਲ ਗ੍ਰਿਫਤਾਰ ਹੋਈ ਸੀ। ਇਸ ਤੋਂ ਬਾਅਦ ਅਮਨਦੀਪ ਨੇ ਅਦਾਲਤ ਦੇ ਵਿੱਚ ਦਲੀਲ ਦਿੱਤੀ ਕਿ ਉਸ ਨੂੰ ਸਾਜ਼ਿਸ਼ ਦੇ ਤਹਿਤ ਫਸਾਇਆ ਗਿਆ ਹੈ। ਇਸ ਮਾਮਲੇ 'ਚ ਅਮਨਦੀਪ ਕੌਰ ਨੂੰ ਇੱਕ ਮਈ ਨੂੰ ਪੰਜਾਹ ਹਜ਼ਾਰ ਦੇ ਨਿੱਜੀ ਮੁਚਲਕੇ ਤੇ ਜ਼ਮਾਨਤ ਵੀ ਮਿਲ ਗਈ, ਪਰ ਛੱਬੀ ਮਈ ਨੂੰ ਵਿਜੀਲੈਂਸ ਨੇ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਕੇਸ ਦੇ ਵਿੱਚ ਮੁੜ ਤੋਂ ਲੇਡੀ ਕਾਂਸਟੇਬਲ ਰਹੀ ਅਮਨਦੀਪ ਨੂੰ ਗ੍ਰਿਫਤਾਰ ਕਰ ਲਿਆ। ਉਸ ਸਮੇਂ ਤੋਂ ਹੀ ਉਹ ਜੇਲ੍ਹ ਦੇ ਵਿੱਚ ਬੰਦ ਹੈ।
ਹੁਣ ਗੱਲ ਕਰਾਂਗੇ ਦੇਸ਼ ਦੇ ਉਪ ਰਾਸ਼ਟਰਪਤੀ ਜਗਦੀਪ ਧਨਖੜ ਦੀ, ਜਿਨ੍ਹਾਂ ਨੇ ਅਸਤੀਫਾ ਦਿੱਤਾ ਤੇ ਅਚਾਨਕ ਹੋਏ ਅਸਤੀਫੇ ਦੇ ਉੱਤੇ ਵਿਰੋਧੀ ਧਿਰ ਸਵਾਲ ਚੁੱਕ ਰਹੀ। ਧਨਖੜ ਸਦਨ ਦੀ ਕਾਰਵਾਈ ਦੇ ਵਿੱਚ ਵੀ ਸ਼ਾਮਿਲ ਨਹੀਂ ਹੋਏ। ਸਵੇਰੇ ਗਿਆਰਾਂ ਵਜੇ ਅਪਰ ਸਦਨ ਦੀ ਕਾਰਵਾਈ ਦੀ ਸ਼ੁਰੂਆਤ ਜੇਡੀਯੂ ਦੇ ਸਾਂਸਦ ਹਰਿਵੰਸ਼ ਨੇ ਕੀਤੀ। ਇਸ ਤੋਂ ਪਹਿਲਾਂ ਖਬਰ ਆਈ ਸੀ ਕਿ ਜਗਦੀਪ ਧਨਖੜ ਅਸਤੀਫਾ ਵਾਪਸ ਨਹੀਂ ਲੈਣਗੇ, ਨਾ ਹੀ ਵਿਦਾਈ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ। ਉੱਥੇ ਵਿਰੋਧੀ ਧਿਰ ਨੇ ਜਗਦੀਪ ਧਨਖੜ ਦੇ ਅਸਤੀਫੇ ਤੇ ਸਵਾਲ ਚੁੱਕੇ ਨੇ।
ऐसा प्रमाण होता है कि केंद्र सरकार और उपराष्ट्रपति के बीच में जो उनका रिश्ता है दोनों के बीच में, वो पहले जैसा नहीं रहा। अब तक प्रधानमंत्री मोदी जी की तरफ से कोई बयान भी नहीं। केंद्र सरकार हमको ये नहीं बता पा रही कि क्या किस प्रकार से देश आगे बढ़ेगा अगले उपराष्ट्रपति के संदर्भ में।
ਦੇਸ਼ ਦੇ ਚੌਦ੍ਹਵੇਂ ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਲੰਘੀ ਰਾਤ ਅਚਾਨਕ ਸਿਹਤ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ। ਚੁਹੱਤਰ ਸਾਲ ਦੇ ਧਨਖੜ ਦਾ ਕਾਰਜਕਾਲ ਦਸ ਅਗਸਤ ਦੋ ਹਜ਼ਾਰ ਸਤਾਈ ਤੱਕ ਦਾ ਸੀ। ਖੈਰ, ਸਿਹਤ ਕਾਰਨਾਂ ਦਾ ਹਵਾਲਾ ਦਿੱਤਾ ਗਿਆ, ਪਚੱਤਰਵੇਂ ਸਾਲ ਚੋਂ ਕਦਮ ਰੱਖ ਚੁੱਕੇ ਨੇ ਜਗਦੀਪ ਧਨਖੜ, ਪਰ ਜਦੋਂ ਅਚਨਚੇਤ ਬਿਲਕੁਲ ਸੈਸ਼ਨ, ਮੌਨਸੂਨ ਸੈਸ਼ਨ ਦੇ ਪਹਿਲੇ ਦਿਨ ਦੀ ਕਾਰਵਾਈ ਖਤਮ ਹੋਣ ਤੇ ਹੀ ਰਿਜ਼ਾਈਨ ਕਰ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦੇ ਅਗਲੀ ਖਬਰ ਦਾ ਰੁਖ ਕਰਦੇ ਹਾਂ। ਇੰਡੀਅਨ ਏਅਰ ਫੋਰਸ ਦੇ ਵਿੱਚ ਬਾਹਠ ਸਾਲ ਤੱਕ ਸਰਵਿਸ ਦੇਣ ਤੋਂ ਬਾਅਦ ਮਿਗ ਇਕੱਈ ਲੜਾਕੂ ਜਹਾਜ਼ ਉੱਨੀ ਸਤੰਬਰ ਨੂੰ ਰਿਟਾਇਰ ਹੋ ਜਾਏਗਾ। ਜੀ ਹਾਂ, ਮਿਗ ਇੱਕੀ। ਚੰਡੀਗੜ੍ਹ ਏਅਰਬੇਸ ਦੇ ਵਿੱਚ ਫਾਈਟਰ ਜੈਟ ਦਾ ਵਿਦਾਈ ਸਮਾਗਮ ਹੋਵੇਗਾ। ਇਸ ਤੋਂ ਬਾਅਦ ਜਹਾਜ਼ ਦੀਆਂ ਸੇਵਾਵਾਂ ਅਧਿਕਾਰਿਕ ਤੌਰ ਦੇ ਉੱਤੇ ਖਤਮ ਕਰ ਦਿੱਤੀਆਂ ਜਾਣਗੀਆਂ। ਮਿਗ ਇੱਕੀ ਜੈਟ ਉੱਨੀ ਸੌ ਤਰੇਹਠ ਦੇ ਵਿੱਚ ਪਹਿਲੀ ਵਾਰ ਭਾਰਤੀ ਏਅਰ ਫੋਰਸ ਦੇ ਵਿੱਚ ਸ਼ਾਮਿਲ ਕੀਤਾ ਗਿਆ। ਇਹ ਭਾਰਤ ਦਾ ਪਹਿਲਾ ਸੁਪਰਸੋਨਿਕ ਜੈਟ ਸੀ, ਯਾਨੀ ਕਿ ਆਵਾਜ਼ ਦੀ ਰਫ਼ਤਾਰ ਤੋਂ ਤੇਜ਼ ਉੱਡ ਸਕਦਾ ਸੀ। ਫਾਈਟਰ ਜੈਟ ਮਿਗ ਇੱਕੀ ਨੇ ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ, ਉੱਨੀ ਸੌ ਇਕਹੱਤਰ ਦੀ ਬੰਗਲਾਦੇਸ਼ ਮੁਕਤੀ ਸੰਗਰਾਮ, ਉੱਨੀ ਸੌ ਨੜਿਨਵੇਂ ਦੇ ਕਾਰਗਿਲ ਯੁੱਧ ਅਤੇ ਦੋ ਹਜ਼ਾਰ ਉੱਨੀ ਦੇ ਬਾਲਾਕੋਟ ਏਅਰ ਸਟ੍ਰਾਈਕ ਦੇ ਵਿੱਚ ਅਹਿਮ ਭੂਮਿਕਾ ਨਿਭਾਈ। ਰੱਖਿਆ ਮੰਤਰਾਲੇ ਦੇ ਅੰਕੜਿਆਂ ਦੇ ਮੁਤਾਬਿਕ ਚਾਰ ਸੌ ਤੋਂ ਜ਼ਿਆਦਾ ਮਿਗ ਇੱਕੀ ਜਹਾਜ਼ ਕ੍ਰੈਸ਼ ਹੋਏ ਨੇ, ਜਿਨ੍ਹਾਂ ਦੇ ਵਿੱਚ ਦੋ ਸੌ ਤੋਂ ਜ਼ਿਆਦਾ ਪਾਇਲਟਸ ਦੀ ਮੌਤ ਹੋਈ। ਇਸੇ ਦੀ ਵਜ੍ਹਾ ਨਾਲ ਇਸ ਜਹਾਜ਼ ਨੂੰ ਉੜਤਾ ਤਾਬੂਤ ਅਤੇ ਵਿਡੋ ਮੇਕਰ ਕਿਹਾ ਜਾਂਦਾ ਸੀ। ਰੂਸ ਅਤੇ ਚੀਨ ਤੋਂ ਬਾਅਦ ਭਾਰਤ ਮਿਗ ਇੱਕੀ ਦਾ ਤੀਜਾ ਸਭ ਤੋਂ ਵੱਡਾ ਆਪਰੇਟਰ ਰਿਹਾ ਹੈ। ਸ਼ੁਰੂਆਤੀ ਜੈਟ ਰੂਸ ਦੇ ਵਿੱਚ ਬਣੇ ਸਨ ਅਤੇ ਫਿਰ ਭਾਰਤ ਨੇ ਇਸ ਜਹਾਜ਼ ਨੂੰ ਅਸੈਂਬਲ ਕਰਨ ਦੇ ਰਾਈਟਸ ਅਤੇ ਟੈਕਨੀਕ ਵੀ ਹਾਸਲ ਕਰ ਲਈ ਸੀ। ਰੂਸ ਨੇ ਤਾਂ ਉੱਨੀ ਸੌ ਪਚਾਸੀ ਦੇ ਵਿੱਚ ਇਸ ਜਹਾਜ਼ ਨੂੰ ਬਣਾਉਣਾ ਬੰਦ ਕਰ ਦਿੱਤਾ, ਪਰ ਭਾਰਤ ਇਸ ਦੇ ਅਪਗ੍ਰੇਡਡ ਵੇਰੀਐਂਟ ਦਾ ਇਸਤੇਮਾਲ ਕਰਦਾ ਰਿਹਾ। ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਅਤੇ ਉਸ ਦੇ ਆਲੇ ਦੁਆਲੇ ਦੇ ਇਲਾਕੇ ਰਾਵਲਪਿੰਡੀ ਦੇ ਵਿੱਚ ਵੀ ਮੌਲੇਧਾਰ ਬਰਸਾਤ ਹੈ, ਜਿਸ ਦੀ ਵਜ੍ਹਾ ਨਾਲ ਹਾਲਾਤ ਬਹੁਤ ਹੀ ਉੱਥੇ ਭਿਆਨਕ ਹੋ ਰੱਖੇ ਨੇ।
ਅਤੇ ਸਿਰਫ ਸਾਢੇ ਤਿੰਨ ਘੰਟੇ ਦੇ ਵਿੱਚ ਸੈਦਪੁਰ ਪਿੰਡ ਦੇ ਵਿੱਚ ਇੱਕ ਸੌ ਪੰਤਾਲੀ ਐਮ ਐਮ ਬਾਰਿਸ਼ ਰਿਕਾਰਡ ਕੀਤੀ ਗਈ, ਜਿਸ ਨਾਲ ਮੌਸਮੀ ਨਾਲੇ ਉਫਾਨ ਦੇ ਉੱਤੇ ਆ ਗਏ ਤੇ ਸ਼ਹਿਰੀ ਇਲਾਕਿਆਂ 'ਚ ਹੜ੍ਹ ਵਰਗੇ ਹਾਲਾਤ ਬਣ ਗਏ। ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇੱਕ ਕਾਰ ਵਹਿੰਦੀ ਚਲੀ ਗਈ। ਉਧਰ ਸੈਦਪੁਰ ਦੇ ਵਿੱਚ ਬਾਰਿਸ਼ ਦੇ ਕਾਰਨ ਘਰ ਦੀ ਦੀਵਾਰ ਡਿੱਗੀ ਹੈ, ਗਲੀ ਮੁਹੱਲਿਆਂ ਦੇ ਵਿੱਚ ਪਾਣੀ ਭਰ ਗਿਆ ਅਤੇ ਲੋਕ ਗੋਡਿਆਂ ਤੱਕ ਭਰੇ ਪਾਣੀ ਦੇ ਵਿੱਚ ਨਿਕਲਣ ਨੂੰ ਮਜਬੂਰ ਸਨ। ਹਾਲਾਂਕਿ ਮੌਸਮ ਵਿਭਾਗ ਨੇ ਸਾਫ਼ ਕੀਤਾ ਹੈ ਕਿ ਇਹ ਸਥਿਤੀ ਬੱਦਲ ਫਟਣ ਦੀ ਸ਼੍ਰੇਣੀ ਦੇ ਵਿੱਚ ਨਹੀਂ ਆਉਂਦੀ, ਕਿਉਂਕਿ ਕਲਾਊਡ ਬਰਸਟ ਉਸ ਸਮੇਂ ਮੰਨਿਆ ਜਾਂਦਾ ਹੈ ਜਦੋਂ ਇੱਕ ਘੰਟੇ ਦੇ ਵਿੱਚ ਸੌ ਐਮ ਐਮ ਤੋਂ ਜ਼ਿਆਦਾ ਬਾਰਿਸ਼ ਹੋਈ ਹੋਵੇ। ਉੱਥੇ ਰਾਵਲਪਿੰਡੀ ਦੇ ਨਾਲਾ ਲਹਿ ਦੇ ਵਿੱਚ ਵੀ ਪਾਣੀ ਦਾ ਪੱਧਰ ਤੇਜ਼ੀ ਨਾਲ ਵਧਿਆ। ਕਟਾਰੀਆ ਬ੍ਰਿਜ ਦੇ ਉੱਤੇ ਪਾਣੀ ਚੌਦਾਂ ਫੁੱਟ ਤੱਕ ਪਹੁੰਚ ਗਿਆ। ਹਾਲਾਤ ਨੂੰ ਦੇਖਦੇ ਹੋਏ ਵਾਟਰ ਐਂਡ ਸੈਨੀਟੇਸ਼ਨ ਏਜੰਸੀ ਨੇ ਐਮਰਜੈਂਸੀ ਐਲਾਨ ਦਿੱਤੀ ਹੈ, ਤਾਂ ਉੱਥੇ ਇਲਾਕਿਆਂ ਦੇ ਵਿੱਚ ਰਾਹਤ ਅਤੇ ਬਚਾਅ ਦੇ ਕੰਮ ਵੀ ਜਾਰੀ ਨੇ। ਤੇ ਬਰਸਾਤ ਦਾ ਅਸਰ ਸਿਰਫ ਚੀਨ ਜਾਂ ਫਿਰ ਪਾਕਿਸਤਾਨ ਤੱਕ ਸੀਮਿਤ ਨਹੀਂ, ਬਲਕਿ ਇੰਡੀਆ ਦੇ ਵਿੱਚ ਵੀ ਹੈ। ਹਿਮਾਚਲ ਦੇ ਵਿੱਚ ਖਾਸ ਤੌਰ ਤੇ ਹਿਮਾਚਲ ਦੇ ਵਿੱਚ ਲਗਾਤਾਰ ਬਰਸਾਤ ਹੈ ਔਰ ਸਭ ਤੋਂ ਵੱਧ ਪ੍ਰਭਾਵਿਤ ਉੱਥੇ ਦੀਆਂ ਸੜਕਾਂ ਤੇ ਲੋਕ ਹੈਗੇ ਨੇ ਤੇ ਇਸ ਦੇ ਨਾਲ ਹੀ ਜ਼ਿਕਰ ਸੇਬ ਦਾ ਹੋ ਰਿਹਾ ਹੈ। ਸੇਬ ਦੀ ਫਸਲ ਨੂੰ ਬਹੁਤ ਨੁਕਸਾਨ ਹੋਇਆ। ਸ਼ਿਮਲਾ ਦੇ ਕੋਟਖਾਈ ਇਲਾਕੇ ਦੇ ਵਿੱਚ ਸੇਬ ਦੀ ਫਸਲ ਨੂੰ ਬਹੁਤ ਨੁਕਸਾਨ ਪਹੁੰਚਿਆ ਹੈ। ਬਰਸਾਤ ਇੰਨੀ ਤੇਜ਼ ਸੀ ਕਿ ਪੇੜਾਂ ਦੇ ਉੱਤੇ ਪੱਕਣ ਤੋਂ ਪਹਿਲਾਂ ਹੀ ਸੇਬ ਦਾ ਫਲ ਝੜ ਗਿਆ। ਖੇਤਾਂ 'ਚ ਡਿੱਗੇ ਇਹਨਾਂ ਅੱਧ ਪੱਕੇ ਸੇਬ ਹੁਣ ਕਿਸੇ ਇਸਤੇਮਾਲ ਦੇ ਲਾਇਕ ਨਹੀਂ ਰਹੇ। ਅਜਿਹੇ 'ਚ ਕਿਸਾਨਾਂ ਨੂੰ ਆਰਥਿਕ ਤੌਰ ਦੇ ਉੱਤੇ ਵੱਡਾ ਝਟਕਾ ਲੱਗਿਆ। ਉੱਥੇ ਦੂਜੇ ਪਾਸੇ ਚੰਬਾ ਦੇ ਵਿੱਚ ਵੀ ਹਾਲਾਤ ਖਰਾਬ ਨੇ। ਭਾਰੀ ਬਰਸਾਤ ਦੇ ਨਾਲ ਨਦੀ ਨਾਲੇ ਉਫਾਨ ਦੇ ਉੱਤੇ ਨੇ, ਥਾਂ ਥਾਂ ਲੈਂਡਸਲਾਈਡ ਨਾਲ ਸੜਕਾਂ ਬੰਦ ਨੇ, ਜਿਸ ਨਾਲ ਲੋਕਾਂ ਦੀ ਜ਼ਿੰਦਗੀ ਪ੍ਰਭਾਵਿਤ ਹੋਈ ਹੈ। ਕਾਬਲੇ ਗੌਰ ਹੈ ਕਿ ਸੂਬੇ ਦੇ ਵਿੱਚ ਮੌਸਮ ਵਿਭਾਗ ਨੇ ਕਈ ਜ਼ਿਲ੍ਹਿਆਂ 'ਚ ਬਹੱਤਰ ਘੰਟਿਆਂ ਦੇ ਲਈ ਭਾਰੀ ਤੋਂ ਬਹੁਤ ਭਾਰੀ ਬਰਸਾਤ ਦਾ ਔਰੇਂਜ ਅਲਰਟ ਜਾਰੀ ਕੀਤਾ ਹੈ ਅਤੇ ਪ੍ਰਸ਼ਾਸਨ ਨੇ ਲੋਕਾਂ ਨੂੰ ਸਤਰਕ ਰਹਿਣ ਦੀ ਅਪੀਲ ਕੀਤੀ ਹੈ। ਤੇ ਹੁਣ ਅਸੀਂ ਗੱਲ ਕਰਾਂਗੇ ਆਪਣੇ ਦਰਸ਼ਕਾਂ ਦੇ ਵੱਲੋਂ ਭੇਜੀ ਗਈਆਂ ਕੁਝ ਵੀਡੀਓਜ਼ ਦੀ, ਔਰ ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਅਸੀਂ ਫਲੈਸ਼ ਕਰ ਰਹੇ ਹਾਂ ਲਗਾਤਾਰ। ਰੁੱਖ ਲਗਾਓ, ਵੀਡੀਓ ਬਣਾਓ ਤੇ ਸਾਨੂੰ ਭੇਜੋ ਇਸ ਨੰਬਰ ਦੇ ਉੱਤੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚੌਗਿਰਦੇ ਦੇ ਪ੍ਰਤੀ ਆਪਾਂ ਸਾਰੇ ਮਿਲ ਕੇ ਆਪਣਾ ਜਿਹੜਾ ਫਰਜ਼ ਹੈ ਉਸ ਨੂੰ ਨਿਭਾ ਸਕੀਏ। ਕੁਝ ਵੀਡੀਓਜ਼ ਆਈਆਂ ਨੇ, ਉਹ ਤੁਹਾਨੂੰ ਦਿਖਾਉਂਦੇ।
ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਹਰ ਕੋਈ ਬੰਦਾ ਇੱਕ ਬੂਟਾ ਲਗਾਵੇ, ਫਰਕ ਤੇ ਪੈਂਦਾ ਹੈ।
ਅਸੀਂ ਸਕੂਲ ਦੇ ਪ੍ਰਿੰਸੀਪਲ ਸਰ ਦੇ ਨਾਂ ਤੇ ਲਗਾ ਰਹੇ ਹਾਂ ਤਾਂ ਕਿ ਸਾਡੇ ਸਕੂਲ ਦੇ ਵਿੱਚ ਹਰਿਆਲੀ ਰਹੇ ਤੇ ਇਹ ਆਕਸੀਜਨ ਦਿੰਦੇ ਰਹਿਣ ਤੇ ਹਰਾ ਭਰਿਆ ਰਹੇ ਬੂਟਾ। ਠੀਕ ਹੈ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਤੇ ਸਾਰਿਆਂ ਨੂੰ ਚਾਹੀਦਾ ਕਿ ਆਪਾਂ ਬੂਟੇ ਆਪਣੀ ਮਾਂ ਦੇ ਨਾਂ ਤੇ ਜ਼ਰੂਰ ਲਾਈਏ।
ਮਰਿੰਗਾ ਲਾਉਣ ਲੱਗੀ ਹਾਂ।
ਡਾਕਟਰ ਵਿਕਰਮ ਸ਼ਰਮਾ ਦੀ ਬੇਟੀ ਅਮਾਇਰਾ ਸ਼ਰਮਾ ਨੇ ਇੱਕ ਸਪੈਸ਼ਲ ਬੜਿੰਗਾ ਦਾ ਪੌਦਾ ਲਗਾਇਆ।
ਸਾਨੂੰ ਸਾਰਿਆਂ ਨੂੰ ਦੋ ਦੋ ਬੂਟੇ ਲਾਉਣੇ ਚਾਹੀਦੇ ਨੇ ਹਨ। ਅੱਜ ਮੈਂ ਦੋ ਬੂਟੇ ਲਗਾ ਦਿੱਤੇ।
ਤਾਂ ਤੁਸੀਂ ਵੀ ਇਸ ਤਰੀਕੇ ਨਾਲ ਵੀਡੀਓ ਬਣਾ ਕੇ ਸਾਡੇ ਤੱਕ ਭੇਜ ਸਕਦੇ ਹੋ। ਅਸੀਂ ਸ਼ਾਮ ਪੰਜ ਵਜੇ ਤੇ ਰਾਤ ਨੌਂ ਵਜੇ ਦੇ ਬੁਲੇਟਿਨਸ ਦੇ ਵਿੱਚ ਆਪਣੇ ਦਰਸ਼ਕਾਂ ਦੇ ਵੱਲੋਂ ਫਰਜ਼ ਨਿਭਾਇਆ ਗਿਆ ਜੋ ਕੁਦਰਤ ਦੇ ਪ੍ਰਤੀ, ਉਸ ਦੀਆਂ ਤਸਵੀਰਾਂ ਸਭ ਦੇ ਨਾਲ ਸਾਂਝੀਆਂ ਕਰਦੇ ਹਾਂ। ਨਾਮ ਤੇ ਆਪਣੇ ਪਿੰਡ ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ। ਤੇ ਨਾਲ ਹੀ ਬਹੁਤ ਸਾਰੇ ਦਰਸ਼ਕ ਸਾਨੂੰ ਤਸਵੀਰਾਂ ਭੇਜ ਰਹੇ ਨੇ, ਤਾਂ ਤਸਵੀਰਾਂ ਇਸ ਸ਼ੋਅ ਦੇ ਵਿੱਚ ਅਸੀਂ ਨਹੀਂ ਲੈ ਰਹੇ, ਅਸੀਂ ਸਿਰਫ ਵੀਡੀਓਜ਼ ਹੀ ਦਿਖਾ ਰਹੇ ਹਾਂ। ਤੁਸੀਂ ਵੀਡੀਓ ਸਾਨੂੰ ਜ਼ਰੂਰ ਭੇਜੋ। ਫਿਲਹਾਲ ਦੇ ਲਈ ਇਜਾਜ਼ਤ ਦਿਓ, ਮੁਲਾਕਾਤ ਰਾਤ ਨੌਂ ਵਜੇ ਮੁੜ ਤੋਂ ਹੋਵੇਗੀ। ਫਿਲਹਾਲ ਇਜਾਜ਼ਤ ਦਿਓ, ਧੰਨਵਾਦ।